ਗੁਰਦੁਆਰਾ ਚੀਮਾ ਕਲਾਂ ਦਾ ਪੈਰਾਪਟ ਦਾ ਕੰਮ ਚਾਲੂ ਹੋਣ ਲੱਗਾ। ਕਰਦੇ ਆ ਉਹਦੀਆਂ ਮਿੰਤੀਆਂ ਗਿਣਤੀਆਂ ਹੁਣ। ਵੇਖ ਕੇ ਨਕਸ਼ਾ ਤੇ ਕਹਿੰਦੇ ਵੀ ਡਿਟੋ ਕਾਪੀ ਕਰਨੀ ਤਿਆਰ, ਤੇ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਡਿਟੋ ਕਾਪੀ ਤਿਆਰ ਕਰ ਦੇਣੀ ਆਪਾਂ ਹੁਣ। ਠੀਕ ਹੈ ਜੀ, ਸੋ ਬਣੇ ਰਹੋ ਵੀਡੀਓ ਨਾਲ। ਲਿਆ ਵੀ ਲਾ ਮਿੱਤਰਾ, ਇੱਧਰ ਇੱਧਰ ਆ ਜਾ।
ਫੜਾ ਦੇ ਮੈਨੂੰ।
ਹੋ ਗਿਆ ਚਾਰ ਫੁੱਟ।
ਹਾਂਜੀ।
ਚੱਲ ਅੱਗੇ ਚੱਲ ਵੀ। ਇਹ ਚਾਰ ਚਾਰ ਫੁੱਟ ਦੀਆਂ ਲਾ ਦਈਏ ਦੋ ਬਾਈ ਚਾਰ ਦੀਆਂ ਜਾਲੀਆਂ ਤੇ ਵਿੱਚ ਰੱਖ ਦਈਏ ਗੁੰਮਟੀਆਂ। ਆਹ ਲੈ ਫੜ ਦੇ ਮਿੱਤਰਾ, ਛੱਡ ਦੇ ਹੁਣ। ਇਹ ਉੱਪਰ ਦੀ ਸਾਰੇ ਦੀ ਮਰੀ ਮੈਜਰਮੈਂਟ ਹੋ ਗਈ ਆ ਤੇ ਹੁਣ ਆਪਾਂ ਇਹਦੀ ਜਿਹੜੀ ਡਿਟੋ ਕਾਪੀ ਆ, ਇਹਨੂੰ ਬਣਾ ਕੇ ਤੇ ਕਰ ਦੇਣਾ ਰੈਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।